ਭਰਾਵਾ, ਤਿੰਨਾਂ ਦੇ ਵਿੱਚੋਂ ਤੂੰ ਚੰਗਾ ਟਰੈਕਟਰ ਉਡਾਤਾ,
ਪੂਰਾ ਚੰਗਾ ਉੱਡ ਗਿਆ, ਉੱਡ ਗਿਆ, ਉੱਡ ਗਿਆ।
ਉੱਡ ਗਿਆ। ਹੁਣ ਆ ਚੋਂ ਪੰਜਾਹ ਹਜ਼ਾਰ ਚ ਉੱਡ ਗਿਆ, ਪੰਜਾਹ ਚ ਉੱਡ ਗਿਆ, ਮੈਂ ਤੇ ਡੇਢ ਪੌਣੇ ਦੋ ਲੱਖ ਹੋ ਗਿਆ ਯਾਰ।
ਪਚਵੰਜਾ ਪਚਵੰਜਾ ਉਹ ਚੋਂ ਉੱਡ ਗਿਆ। ਹੂੰ।
ਇਹਦੇ ਨਾਲ ਇੱਕ ਸੱਤਰ ਦਾ ਟਰੈਕਟਰ ਨੂੰ ਪੰਜ ਹਜ਼ਾਰ ਚਾਬੀ ਨਾਲ ਲੈ ਜਾਓ।
ਠੀਕ ਹੈ। ਲੈ ਵੀ ਮਿੱਤਰੋ, ਆਹ ਤਾਂ ਧਮਾਕਾ ਵੱਡੇ ਹੀ ਕਰਦਾ। ਟਰੈਕਟਰ ਦੇ ਨਾਲ ਚਾਬੀ ਦੇ ਪੰਜ ਹਜ਼ਾਰ ਲੈ ਜਾਓ, ਸਕਰੀਨਸ਼ਾਟ ਲੈ ਆਇਓ।
ਵੀਡੀਓ ਲਾਇਕ ਕਮੈਂਟ ਕਰਕੇ, ਸ਼ੇਅਰ ਕਰਕੇ ਤੇ ਮੈਨੂੰ ਸ਼ਾਰਟ ਸਕਰੀਨ ਦਿਖਾ ਦਿਓ।
ਹੂੰ।
ਆਹ ਛਤਰੀ ਨਵੀਂ ਲਵਾ ਦੂੰ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਅੱਜ ਮਿੱਤਰੋ ਤੁਹਾਡੇ ਵਾਸਤੇ ਲੈ ਕੇ ਆਏ ਆ ਆਪਾਂ ਤਿੰਨ Farmtrac, ਤੇ ਬਹੁਤ ਵੀਰ ਕਹਿੰਦੇ ਹੁੰਦੇ ਵੀ ਸਾਨੂੰ Farmtrac ਮਿਲ ਜੇ, ਤੇ ਅੱਡੋ ਅੱਡੀ ਮਾਡਲ ਦੇ ਲੈ ਕੇ ਆਏ ਆ, ਸੱਠ, ਸੱਠ ਪਚਵੰਜਾ ਤੇ ਇੱਕ ਪੁਰਾਣਾ ਸੱਠ ਖੜਾ। ਤੇ ਸਾਰੀ ਜਾਣਕਾਰੀ ਆਪਾਂ ਨੂੰ ਦਊਗਾ ਹੈਪੀ ਸ਼ਰਮਾ। ਸ਼ਰਮਾ ਜੀ, ਲੁਕਦੇ ਜੇ ਕਿਉਂ ਫਿਰਦੇ ਹੋ? ਤੇ ਲੁਕਦੇ ਜੇ ਕਿੱਧਰ ਫਿਰਦੇ ਹੋ?
ਹੂੰ ਕੋਈ ਨਹੀਂ ਲੋਕਦਾ ਲੱਗਦਾ ਬਾਈ। ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ, ਸਵਾਗਤ ਆ ਪੇਜ ਤੇ। ਪਹਿਲਾਂ ਤਾਂ ਜਿਵੇਂ ਢੱਠੇ ਝੁੱਟ ਵਾਲਾ ਕਹਿੰਦੇ ਆ, ਇੱਧਰ ਕਿੱਧਰੋਂ ਭਾਲ ਦਿੰਦਾ ਆਹ ਖਜ਼ਾਨਾ?
ਇਹ ਖਜ਼ਾਨਾ ਤਾਂ ਬਾਈ ਆਪਾਂ ਨੂੰ ਸ਼ੌਂਕ ਹੀ ਆ Farmtrac company ਦਾ, ਜਮਾਂ ਤਾਜੇ, ਬਿੱਲ ਕਟਾ ਕੇ ਦੇਵਾਂਗੇ
ਠੀਕ ਹੈ, ਟਾਇਰ ਨਵੇਂ ਜਮਾ, ਮਾਡਲ ਬੀ ਆਰ ਸੀ ਇੱਕੀ ਦੀ।
ਇੱਕੀ ਦੀ।
ਯਾਰ ਪਿਆ ਬੜਾ ਚੰਗਾ ਟਰੈਕਟਰ ਆ, ਜਮਾ ਨਵਾਂ ਟਰੈਕਟਰ ਪਿਆ।
ਮੈਂ ਕਿਹਾ ਨਵਾਂ ਹੀ ਆ ਬਾਈ। ਮੈਂ ਕਿਹਾ ਇੱਕ ਤੈਨੂੰ ਲਿਖ ਕੇ ਦੇਣਾ, ਜਿੰਨੇ ਦਾ ਮੈਂ ਤੈਨੂੰ ਕੋਈ ਦੇ ਕੇ ਦਿਖਾਵੇ ਪੰਜਾਬ ਹਰਿਆਣੇ ਚ,
ਠੀਕ ਹੈ, ਤੇ ਜਿਵੇਂ ਆ ਟਾਇਰ ਇਹਦੇ ਚਾਰੇ ਨਵੇਂ, ਇਹਦਾ ਬਿੱਲ
ਕਟਾ ਕੇ ਦਊਂ
ਬਿੱਲ ਕਟ ਕਟਾ ਕੇ ਮਿਲ ਜੂ। ਤੇ ਇੱਧਰ ਆ ਕੇ ਹੁਣ ਕੈਮਰਾ ਮਾਰ ਮਾੜਾ ਯਾਰ, ਟਰੈਕਟਰ ਦਾ ਕਿੱਥੋਂ ਲਿਆਉਣਾ ਭਾਲ ਭਾਲ ਕਿਦਾ, ਕਹਿੰਦੇ ਪਸੰਦੀਦਾ ਟਰੈਕਟਰ ਆ ਸ਼ਰਮਾ ਜੀ ਦਾ, ਤੇ ਉੱਤੋਂ ਸੋਹਣਾ ਵੀ ਬਾਹਲਾ ਲਿਆਉਂਦੇ ਆ ਲੱਭ ਕੇ ਟਰੈਕਟਰ।
ਜਿਹੜਾ ਟਰੈਕਟਰ ਲਊ। ਹੂੰ ਕੋਕਾ ਹੀ ਆ ਬਾਈ, ਕੋਕਾ ਹੀ। ਫੋਰ ਸਪੀਡ ਟਰੈਕਟਰ ਆ, ਸੱਠ ਐਚ ਪੀ ਆ।
ਠੀਕ ਹੈ, ਫੋਰ ਸਪੀਡ ਆ, ਸੱਠ ਐਚ ਪੀ ਆ, ਵੀਹ ਮਾਡਲ ਆ, ਇੱਕੀ ਆਰ ਸੀ।
ਹੂੰ ਪਾਵਰ ਮੈਕਸ
ਠੀਕ ਹੈ, ਤੇ ਜੇ ਕਈ ਵਾਰੀ ਕਿਸੇ ਕੋਲ ਪੁਰਾਣਾ ਖੜਾ ਹੋਇਆ ਵਿੱਚ ਖਾ ਜਾਂਗੇ, ਲੈ ਪੁਰਾਣਾ ਵੀ ਕੱਟਿਆ ਜੋ, ਲੋਨ ਦੀ ਸੁਵਿਧਾ ਵੀ ਹੈਗੀ ਆ।
ਖਾ ਜਾਂਗੇ ਖਾ। ਹੂੰ ਹੋ ਜੂ
ਤੇ ਜੇ ਹੁਣ ਕਈ ਵਾਰੀ ਕੋਈ ਕਿੱਲੀ ਕੱਪਾ ਨਾ ਪਸੰਦ ਆਇਆ,
ਯਾਰ। ਜਦੋਂ ਟਰੱਕ ਜਿੱਡਾ ਟਰੈਕਟਰ ਤੇ ਆ ਭੈਣ ਜੋ ਕਿੱਲੀਆਂ ਪਿੱਛੇ ਬੇਈਮਾਨ ਹੋਊ ਯਾਰ। ਮਾਂ
ਮੰਡੀ 'ਚ ਤਾਂ ਬਾਹਲਾ ਕੁਛ ਹੁੰਦਾ, ਤਾਂ ਹੀ ਅਸੀਂ ਪਹਿਲਾਂ ਸਵਾਲ ਪੁੱਛਦੇ ਆ ਇਹ।
ਓ ਯਾਰ, ਮੰਡੀਆਂ ਮੁੰਡੀਆਂ ਦਾ ਨਹੀਂ ਪਤਾ, ਮੰਡੀਆਂ ਮੁੰਡੀਆਂ ਦਾ ਨਹੀਂ ਪਤਾ।
ਠੀਕ ਹੈ, ਹਾਂ
ਇੱਧਰ ਗੱਲ ਸੁਣ ਮੇਰੀ, ਉਹ ਕੈਮਰੇ ਤੋਂ ਡਰ ਕੇ ਕਹਿੰਦੇ ਥੱਲੇ ਨੂੰ ਕੀਤਾ ਬਾਬੇ ਨਾਨਕ ਦਾ ਲੱਗਿਆ ਜਿਹੜਾ।
ਠੀਕ ਹੈ,
ਠੀਕ ਹੈ ਗੱਲ, ਬੈਂਪਰ ਤੋਂ ਲੈ ਕੇ ਲੈਂਕਾਂ ਤੱਕ ਜਿਹੜੀ ਚੀਜ਼ ਨਾ ਪਸੰਦ ਹੋਈ ਲਾਹ ਲਾ ਸਿੱਟੀ ਜਾਓ ਤੇ ਨਵੀਆਂ ਲਾਈ ਜਾਓ।
ਨਵੀਆਂ ਲਈ ਜਾਇਓ। ਤੇ ਲੈ ਵੀ ਮਿੱਤਰੋ ਚੇਂਜ ਹੋ ਜੂ। ਤੇ ਹੁਣ ਮੈਨੂੰ ਐ ਦੱਸ, ਰੇਟ ਰੂਟ ਇਹਦਾ ਰੱਖਿਆ ਤੂੰ ਛੇ ਲੱਖ ਪਚਾਨਵੇਂ ਹਜ਼ਾਰ, ਦੇਣਾ ਕਿੰਨੇ ਦਾ?
ਤੂੰ ਹੀ ਦੱਸ ਦੇ, ਤੂੰ ਹੀ ਲਾ ਲਾ ਚਾਰਜ ਘਰੇ ਆਇਆ ਨਾ ਮੇਰੇ ਜਿਹੜਾ ਤੂੰ ਤੂੰ ਲਾ ਚਾ ਹੈ।
ਛੇ ਲੱਖ ਪਚਾਨਵੇਂ ਦਾ, ਸਾਢੇ ਛੇ ਲੱਖ ਦਾ, ਸਾਢੇ ਛੇ ਲੱਖ ਦਾ।
ਕਿੰਨੇ ਉੱਡ ਗਏ ਓਏ?
ਦੇਖ ਲੈ ਹੁਣ ਤੈਨੂੰ ਪਤਾ ਤਾਂ ਹੈਗਾ, ਨਾਪ ਤੋਲ ਕੇ ਨਾ।
ਪੰਤਾਲੀ ਹਜ਼ਾਰ ਆ ਤੁਹਾਡੀ ਭੈਣ ਨੂੰ।
ਪੰਤਾਲੀ ਹਜ਼ਾਰ ਉੱਡ ਗਿਆ,
ਟਰੈਕਟਰ ਦੇਵਾਂਗੇ ਛੇ ਲੱਖ ਤੇ ਚਾਲੀ ਹਜ਼ਾਰ ਦਾ।
ਛੇ ਲੱਖ ਤੇ ਚਾਲੀ ਹਜ਼ਾਰ ਦਾ, ਪੰਜਾਹ ਹਜ਼ਾਰ ਉੱਡ ਗਿਆ।
ਪੰਜਾਹ ਉੱਡ ਗਿਆ ਨਾ, ਪੰਤਾਲੀ ਪਚਵੰਜਾ ਉੱਡ ਗਏ ਲੈ, ਪਚਾਨਵੇਂ ਆ।
ਪਚਾਨਵੇਂ, ਛੇ ਪੰਤਾਲੀ, ਹਾਂ ਪਚਵੰਜਾ ਹਜ਼ਾਰ ਰੁਪਏ ਉੱਡ ਗਿਆ, ਉੱਡ ਗਿਆ ਪਚਵੰਜਾ, ਪਚਵੰਜਾ ਹਜ਼ਾਰ ਰੁਪਇਆ ਮਾਨਤਾਨ ਹੋ ਜੂ।
ਹਾਂ ਹਾਂਜੀ, ਹਦੇ ਚਾਲੀ ਕੀ, ਹਜੇ ਤਾਂ ਵਾਲਾ ਕੁਛ ਉੱਡੂ ਇਹ ਚੋਂ।
ਅੱਛਾ,
ਲੈ ਡਾਉਣਾ ਤੈਨੂੰ ਹੋਰ
ਜੇ ਹੁਣ ਕਈ ਵਾਰੀ ਤੇਰੇ ਲਿਆ ਕੇ ਮੂਹਰੇ ਸਕਰੀਨ ਸ਼ਾਟ ਧਰਤਾ, ਉਹਨੂੰ ਦੱਸ ਪਹਿਲਾਂ ਕੀ ਦੇਣਾ?
ਪੰਦਰਾਂ ਸੌ।
ਪੰਦਰਾਂ ਸੌ ਰੁਪਇਆ ਚਾਬੀ ਨਾਲ, ਨਾਲ ਟਰੈਕਟਰ ਆ।
ਇੱਕ ਛੋਟਾ ਜਿਹਾ ਟਰੈਕਟਰ
ਠੀਕ ਹੈ,
ਹਦੇ ਇਹਦਾ ਤੇਲ ਬਦਲ ਕੇ ਤੂੰ ਸਰਬੋ ਦਾ ਪਾ ਕੇ ਤਿੰਨ ਹਜ਼ਾਰ ਦਾ, ਕਿ ਕੋਈ ਡੰਡਾ ਫੱਟੀ ਨਾ ਪਸੰਦ ਆਈ ਉਹ ਚੇਂਜ ਕਰ ਦੂੰ।
ਠੀਕ ਹੈ, ਠੀਕ ਹੈ,
ਜੇ ਕੋਈ ਕੰਪਨੀ ਟਾਇਰਾਂ ਹੀ ਨਾ ਪਸੰਦ ਆਈ, ਉਹ ਚੇਂਜ ਕਰ ਦੂੰ।
ਸਰ ਟਾਇਰ ਵੀ ਚੇਂਜ ਹੋ ਜਾਣਗੇ।
ਲੈ ਗੱਬ ਤੂੰ ਵੀਡੀਓ ਬਣਾ ਕੀ ਦੀ ਰਿਹਾ ਤੂੰ ਸ਼ਰਮੇ ਦੀ।
ਠੀਕ ਹੈ। ਤੇ ਧਮਾਕਾ ਧਮਾਕਾ ਵੱਡਾ ਹੋ ਗਿਆ ਤੇ ਆਹ ਸੇਲ ਹੋ ਗਿਆ ਹਨਾ,
ਇਹ ਸੇਵਲ ਦੇਤਾ ਗੁਰਚਰਨ ਸਿੰਘ ਨੇ ਇਟਲੀ ਨੂੰ ਦੇਤਾ।
ਇਹਦਾ ਹੋ ਗਿਆ ਸੇਲ। ਤੇ ਹੁਣ ਅੱਗੇ ਆ ਗਿਆ ਸੱਠ ਸੁਪਰ ਮੈਕਸ ਆ ਗਿਆ। ਇਹ ਵੀ ਮਿੱਤਰੋ ਮੈਨੂੰ ਲੱਗਦਾ ਵੀਹ ਸਪੀਡਾਂ ਵਾਲਾ ਆ ਗਿਆ ਯਾਰ।
ਇਹ ਬਾਈ ਤਿੰਨ ਸਪੀਡ ਆ, ਚਾਰੇ ਟਾਇਰ ਨਵੇਂ ਆ ਗੁੱਡਈਅਰ ਦੇ।
ਠੀਕ ਹੈ।
ਇਹ ਵੀਹ ਟੀ ਟਵੰਟੀ ਵੀਹ ਸਪੀਡ ਗੇਅਰ ਬਾਕਸ ਵਾਲਾ।
ਠੀਕ ਹੈ।
ਇੱਕ ਤੈਨੂੰ ਗੱਲ ਦੱਸਦਾ ਨਾ, ਲੈ ਕੋਈ ਦੇ ਕੇ ਦਿਖਾਵੇ ਇੰਨੇ ਦਾ ਰੇਟ।
ਹੂੰ ਉੱਨੀ ਮਾਡਲ ਆ, ਵੀਹ ਦੀ ਕਾਪੀ ਆ।
ਹਾਂ,
ਹੂੰ
ਪੰਜ ਸੱਤਰ ਰੇਟ ਇੰਨੇ ਇੰਨੇ ਦੇ ਵਿਚਾਰਾਂ ਨੇ ਵੇਚੇ ਹੋਏ ਆ।
ਹੂੰ ਠੀਕ ਹੈ।
ਦੱਸ ਕਿੰਨੇ ਦਾ
ਪੰਜ ਸੱਤਰ ਰੇਟ ਆ, ਤੀਹ ਹਜ਼ਾਰ ਉੱਡ ਗਿਆ।
ਅੜਾ ਕੀ ਡਾਉਣਾ ਅੱਜ ਤੈਨੂੰ ਮੈਂ ਦੱਸਦਾ। ਕਿੰਨੇ ਰਹਿ ਗਏ?
ਪੰਜ ਚਾਲੀ,
ਨਹੀਂ ਆ, ਤੂੰ ਵੀਡੀਓ ਬਣਾਉਣਾ ਹੀ ਆ ਸਾਡੇ ਘਰੇ ਯਾਰ।
ਇਹ ਪੰਜ ਤੀਹ ਤੇ ਪੰਜ ਵੀਹ, ਪੰਜਾਹ ਚੱਕਤਾ ਯਾਰ।
ਕਿੰਨਾ ਰਹਿ ਗਿਆ? ਵੀਹ ਰਹਿ ਗਿਆ।
ਪੰਜ ਵੀਹ ਦਾ ਟਰੈਕਟਰ ਦਵਾਂਗੇ, ਪੰਜਾਹ ਉੱਡ ਗਿਆ।
ਟਰੈਕਟਰ ਦੇਊਂਗਾ ਜੀ ਪੰਜ ਲੱਖ ਪੰਦਰਾਂ ਹਜ਼ਾਰ ਦਾ।
ਠੀਕ ਹੈ, ਪਚਵੰਜਾ।
ਆ ਮੇਰੇ ਵੀਰ ਦੀ ਵੀਡੀਓ ਲਾਇਕ ਕਮੈਂਟ ਕਰਕੇ ਸ਼ੇਅਰ ਕਰਕੇ ਤੇ ਮੈਨੂੰ ਸ਼ਾਰਟ ਸਕਰੀਨ ਦਿਖਾ ਦਿਓ।
ਹੂੰ
ਆ ਛਤਰੀ ਨਵੀਂ ਲਵਾ ਦੂੰ,
ਚੱਕੋ ਮਿੱਤਰੋ। ਠੀਕ ਹੈ।
ਅੱਠ ਦਸ ਹਜ਼ਾਰ ਦੀ ਆ।
ਦਸ ਕੁ ਹਜ਼ਾਰ ਦੀ, ਹਾਂ, ਦਸ ਤੋਂ ਉੱਤੇ ਲੱਗ ਜਾਂਦਾ, ਵੱਧ ਹੀ ਲੱਗ ਜਾਂਦਾ।
ਠੀਕ ਹੈ ਗੱਲ।
ਹੂੰ
ਇੰਜਨ ਦਾ ਤੇਲ ਸਰਬੋ ਦਾ ਤਿੰਨ ਹਜ਼ਾਰ ਦਾ ਨਵਾਂ ਪਾ ਦੂੰ।
ਠੀਕ ਹੈ।
ਕੋਈ ਡੰਡਾ ਫੱਟੀ ਛਤਰੀ ਨਾ ਪਸੰਦ ਆਈ, ਨਵੀਂ ਲਾ ਦੂੰ।
ਠੀਕ ਹੈ।
ਤੇ ਹੋਰ ਦੱਸ ਕੀ ਚਾਹੀਦਾ?
ਠੀਕ ਹੈ, ਪਚਵੰਜਾ ਹਜ਼ਾਰ ਮਾਨਤਾਨ ਹੋ ਜੂ।
ਪੰਜ ਹਜ਼ਾਰ ਦਾ ਹੀ ਰਹਿ ਗਿਆ ਆ, ਪੂਰੇ ਪੰਜ ਲੱਖ ਦਾ ਹੀ ਰਹਿ ਗਿਆ
ਪੂਰੇ ਪੰਜ ਲੱਖ ਦੀ ਰਹਿ ਗਿਆ ਮਿੱਤਰੋ। ਇਹਦਾ ਜਿਵੇਂ ਕਹੀਏ ਲੁੱਟ ਲੋ, ਮੇਲਾ ਲੁੱਟਿਆ ਜਾਂਦਾ। ਤੇ ਅੱਗੇ ਆ ਗਿਆ ਜੀ ਕਾਲੇ ਸਟਿੱਕਰਾਂ ਵਾਲਾ, ਦੋ ਹਜ਼ਾਰ ਛੇ ਮਾਡਲ ਆ ਤੇ ਕੰਡੀਸ਼ਨ ਤਾਂ ਚੰਗਾ ਪਿਆ, ਅਗਲੇ ਟਾਇਰ ਨਵੇਂ ਆ ਗਏ ਜੇ ਕੇ ਦੇ।
ਤੇਰਾ ਇਹ। ਹਾਂ ਆ ਜਾ ਬਾਈ, ਉਰੇ ਆ ਜਾ। ਦੋ ਹਜ਼ਾਰ ਛੇ ਮਾਡਲ ਆ ਬਾਈ, ਨਵੇਂ ਟਾਇਰ ਆ ਮੂਹਰਲੇ, ਕੋਕਾ ਪੀਸ ਟਰੈਕਟਰ ਆ, ਜਾਂ ਜੈ ਜਿਹਾ ਵੀ ਹੈਗਾ ਕੋਕਾ ਪੀਸ ਨੂੰ ਛੱਡ।
ਹੂੰ ਹਾਂਜੀ। ਠੀਕ ਹੈ। ਹੂੰ
ਤੇ ਆਪਣਾ ਇੰਜਨ ਦਾ ਤੇਲ ਨਵਾਂ ਪਾਤਾ ਸੀ ਮੈਂ, ਦੇਖੋ ਪੁੱਤ।
ਠੀਕ ਹੈ। ਠੀਕ ਹੈ, ਇੰਜਨ ਤੇਲ ਚੇਂਜ ਹੋਇਆ ਵਾ।
ਹੂੰ
ਠੀਕ ਹੈ। ਗੇਅਰ ਇੰਜਨ ਦਾ ਊਂ ਕਿਵੇਂ ਆ ਵੈਸੇ ਟਰੈਕਟਰ?
ਬਾਈ ਚਲਾ ਕੇ ਉਹਦੀ ਤਸੱਲੀ ਕਰਕੇ ਲਓ ਜੀ, ਆਪਣਾ ਵਪਾਰ ਲੈਣਾ ਐਂਗਾ ਛੋਟੇ ਮਾਡਲ ਦਾ ਤੇ ਆਪਾਂ ਉਹਦੇ ਰੇਟ ਦਾ ਆਪਾਂ ਬੜੀ ਤਸੱਲੀਆਂ ਹੀ ਨਹੀਂ ਦਿੰਦੇ ਹਾਂ।
ਠੀਕ ਹੈ। ਠੀਕ ਹੈ। ਤੇ ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਪਿਛਲੇ ਅੱਧੇ ਕਾ ਯਾਰ ਮੂਹਰਲੇ ਨਵੇਂ ਆ, ਕੱਲ ਪਾਏ ਆ, ਮੂਹਰਲੇ ਬਿੱਲ ਵੀ ਕਟਾ ਦਾਂਗੇ।
ਹੂੰ
ਲਾਈ ਪੀ ਟੂ ਆ, ਮਤਲਬ ਡਬਲ ਕਲਚ।
ਦੋ ਲੱਖ ਪੰਦਰਾਂ ਹਜ਼ਾਰ, ਇੱਕ ਲੱਖ ਨੱਬੇ ਦਾ,
ਅੜਾ ਕੀ ਡਾਉਣਾ ਲੈ ਕਮਲਾ ਹੋਇਆ ਤੂੰ, ਕੱਪੜੇ ਲਾਉਣੇ ਆ ਜਿਹੜੇ ਬੰਦਿਆਂ ਦੇ ਮਾ ਫਿਰਦੇ ਆ।
ਇੱਕ ਸੱਤਰ ਦਾ, ਇੱਕ ਅੱਸੀ ਦਾ।
ਨਹੀਂ ਲੈ ਵੀਰੇ ਗੱਲ ਸੁਣ ਲਓ ਮੇਰੀ,
ਹਾਂ। ਹੂੰ
ਟਰੈਕਟਰ ਦੇਉਂ ਇੱਕ ਲੱਖ ਸੱਤਰ ਹਜ਼ਾਰ ਦਾ,
ਠੀਕ ਹੈ।
ਪੰਦਰਾਂ ਸੌ ਚਾਬੀ ਨਾ ਦੇਉਂ
ਠੀਕ ਹੈ।
ਇਹਦੇ
ਇਹਦੇ ਪੰਦਰਾਂ ਸੌ ਚਾਬੀ ਨਾਲ ਇੱਕ ਸੱਤਰ, ਤੀਹ, ਚਾਲੀ, ਪੰਤਾਲੀ।
ਸਾਡੇ ਅਠਾਹਠ ਦਾ ਹੀ ਰਹਿ ਗਿਆ।
ਹਾਂ ਠੀਕ ਹੈ, ਦੋ ਹਜ਼ਾਰ ਦਾ, ਇੱਕ ਅਠਾਹਠ ਦੀ ਰਹਿ ਗਿਆ।
ਦੋ ਹਜ਼ਾਰ ਦੇ ਦੂੰ ਯਾਰ, ਸਿੱਧਾ ਹਿਸਾਬ ਰੱਖ ਲਓ, ਇੱਕ ਅਠਾਹਠ ਦਾ ਹੀ ਰਹਿ ਗਿਆ।
ਤੇ ਇਹ 'ਚ ਤਾਂ ਮਾਨ ਤਾਂ ਨਹੀਂ ਪੂਰਾ ਹੋ ਗਿਆ ਯਾਰ।
ਤੀਹ।
ਯਾਰ ਇਹਦੇ ਨਾਲ ਇੱਕ ਸੱਤਰ ਦਾ ਟਰੈਕਟਰ ਨੂੰ ਪੰਜ ਹਜ਼ਾਰ ਚਾਬੀ ਨਾਲ ਲੈ ਜਾਓ।
ਠੀਕ ਹੈ, ਲੈ ਵੀ ਮਿੱਤਰੋ, ਆਹ ਤਾਂ ਧਮਾਕਾ ਵੱਡੇ ਹੀ ਕਰਦਾ। ਟਰੈਕਟਰ ਦੇ ਨਾਲ ਚਾਬੀ ਦੇ ਪੰਜ ਹਜ਼ਾਰ ਲੈ ਜਾਓ, ਸਕਰੀਨਸ਼ਾਟ ਲੈ ਆਇਓ। ਤੇ ਹੁਣ ਦੱਬ ਕੇ ਵੀਡੀਓ ਤੁਸੀਂ ਸ਼ੇਅਰ ਕਰਨੀ ਆ, ਅਜੇ ਧਮਾਕੇ ਹੋਰ ਕਰਨੇ ਆ।
ਦਿਓ ਇੱਕ ਲੱਖ ਪੈਂਹਠ, ਕਿੰਨੇ ਦਾ ਰਹਿ ਗਿਆ? ਕਿੰਨੇ ਦਾ ਕਿਹਾ ਸੀ? ਪੈਂਹਠ ਦਾ, ਇੱਕ ਲੱਖ ਪੈਂਹਠ ਹਜ਼ਾਰ ਦਾ ਛੇ ਮਾਡਲ ਦੇ ਕੇ ਦਿਖਾਓ ਜਿਹੜਾ ਦਿੰਦਾ।
ਹਾਂ, ਦੇਖ ਕੇ ਦਿਖਾਵੇ।
ਪੰਜਾਬ ਨੰਬਰ ਦਿਓ, ਕਿਹੜਾ ਦਿੰਦਾ? ਵਪਾਰ ਲਾਈਨ 'ਚ ਵੀ ਨਹੀਂ ਮਿਲਦਾ।
ਠੀਕ ਹੈ, ਤੇ ਹੁਣ ਮੈਂ ਆਪਾਂ ਦਿਖਾ ਦੇ ਜੀ ਬਾਈ ਦੇ ਫਾਰ ਇੱਥੇ ਖੜੇ ਨੌਰੇ ਦੇ ਵਿੱਚ ਤਿੰਨ ਫਾਰਮ ਟਰੈਕ ਆ।
ਉਹ ਭਰਾਵਾ, ਤਿੰਨਾਂ ਦੇ ਵਿੱਚੋਂ ਤੂੰ ਚੰਗਾ ਟਰੈਕਟਰ ਉਡਾਤਾ,
ਪੂਰਾ ਚੰਗਾ ਉੱਡ ਗਿਆ, ਉੱਡ ਗਿਆ, ਉੱਡ ਗਿਆ।
ਉੱਡ ਗਿਆ। ਹੁਣ ਆ ਚੋਂ ਪੰਜਾਹ ਹਜ਼ਾਰ ਚ ਉੱਡ ਗਿਆ, ਪੰਜਾਹ ਚ ਉੱਡ ਗਿਆ, ਪੰਜਾਹ ਤੇ ਡੇਢ ਪੌਣੇ ਦੋ ਲੱਖ ਹੋ ਗਿਆ।
ਪਚਵੰਜਾ ਪਚਵੰਜਾ ਉਹ ਚੋਂ ਉੱਡ ਗਿਆ।
ਲੈ ਸਾਰਾ ਟਰੈਕਟਰ ਹੀ ਆ ਜਾਊਗਾ।
ਹੂੰ, ਇੰਨੇ ਦਾ ਟਰੈਕਟਰ ਆ ਜਾਊਗਾ।
ਆ ਆ ਉੱਡ ਗਿਆ, ਉਹਦੇ ਵਿੱਚੋਂ ਉੱਡ ਗਿਆ।
ਹਾਂ ਹਾਂ, ਟਰੈਕਟਰ ਉੱਡ ਗਿਆ। ਤੇ ਹੁਣ ਨੰਬਰ ਕਿੰਨਾ ਸ਼ਰਮਾ ਜੀ?
ਨੰਬਰ ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਦੂਜਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ।
ਹਾਂਜੀ
ਦੋਨੇ ਨੰਬਰਾਂ ਦੇ WhatsApp, ਦੋਨਾਂ ਦੀ ਕਾਲਿੰਗ ਚੱਲਦੀ ਹੈ।
ਹਾਂਜੀ, ਠੀਕ ਹੈ।
ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ, ਵਧੀਆ ਵਧੀਆ ਕਰਿਓ ਕਮੈਂਟ।
ਹਾਂਜੀ,
ਠੀਕ ਹੈ, ਜੇ ਕੋਈ ਸਾਰਾ ਕੁਝ ਕਰਕੇ ਆਉਂਗੇ, ਐ ਨਹੀਂ ਪਤਾ ਕਿੱਡਾ ਕੁ ਤੁਹਾਡਾ ਫਾਇਦਾ ਹੋ ਜੇ, ਕੀ ਪਤਾ ਕੀ ਹੋ ਜੇ।
ਐ ਨਹੀਂ ਪਤਾ ਮਾਨਤਾਨ ਹੋਰ ਵੀ ਹੋ ਜੇ। ਤੇ ਦੱਬ ਕੇ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਆ ਤੇ ਦੱਬ ਕੇ ਕਰੋ ਸ਼ੇਅਰ ਵੀਡੀਓ ਨੂੰ। ਸੋ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।